ਬਹੁਤ ਸਾਰੇ ਐਲੀਗੇਸ਼ਨਸ ਭਾਰਤਭੂਸ਼ਣ ਆਸ਼ੂ ਦੇ ਇਸ ਕਰੀਬੀ ਦੇ ਉੱਤੇ ਲੱਗੇ ਨੇ।
ਉਹਨਾਂ ਨੂੰ ਪਹਿਲਾਂ ਵੀ ਟੈਂਡਰ ਘੁਟਾਲੇ ਦੇ ਵਿੱਚ ਕਈ ਤਰ੍ਹਾਂ ਦੇ ਸਵਾਲਾਂ ਦਾ, ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪਿਆ ਜੀ। ਆਪਣੇ ਦਫ਼ਤਰ ਨੂੰ ਜਿਹਨੂੰ ਸੀਲ ਕਰ ਦਿੱਤਾ ਗਿਆ ਸੀਗਾ, ਉਹਦੇ ਤਾਲੇ ਵਗੈਰਾ ਤੋੜੇ, ਸੀਲ ਤੋੜੀ ਤੇ ਉਸ ਦਫ਼ਤਰ ਨੂੰ ਮੁੜ ਬਹਾਲ ਕਰ ਲਿਆ। ਤੇ ਹੁਣ ਜਦੋਂ ਭਾਰਤਭੂਸ਼ਣ ਆਸ਼ੂ ਦੇ ਕਰੀਬੀ ਦਾ ਨਾਮ ਆ ਗਿਆ ਤਾਂ ਕਹਿੰਦੇ ਨਾਲ ਦੀ ਨਾਲ ਹੀ ਪ੍ਰਸ਼ਾਸਨ ਨੇ ਗ੍ਰਿਫਤਾਰੀ ਕਰ ਲਈ। ਸੁਨੀਲ ਮੜੀਆ ਨਾਂ ਦੇ ਇਹਨਾਂ ਦੇ ਕਾਂਗਰਸੀ ਭਾਰਤਭੂਸ਼ਣ ਆਸ਼ੂ ਦੇ ਸਾਥੀ ਨੇ, ਉਹਨਾਂ ਦੀਆਂ ਮੁਸ਼ਕਲਾਂ ਜ਼ਰੂਰ ਵਧੀਆਂ ਨੇ।
ਸੰਧੂ ਸਾਹਿਬ, ਕਾਂਗਰਸ ਦੇ ਸਾਬਕਾ ਮੰਤਰੀ ਦੀ ਜੇ ਆਪਾਂ ਗੱਲ ਕਰੀਏ, ਕੈਬਨਿਟ ਮੰਤਰੀ ਭਾਰਤਭੂਸ਼ਣ ਆਸ਼ੂ, ਉਹਨਾਂ ਦੀਆਂ ਮੁਸ਼ਕਲਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ, ਕਿਉਂਕਿ ਇਸ ਵਾਰ ਉਹਨਾਂ ਦੇ ਇੱਕ ਕਰੀਬੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਔਰ ਕਾਰਨ ਕੀ ਦੱਸੇ ਗਏ ਨੇ? ਕਹਿੰਦੇ ਕਿ ਰਿਹਾਇਸ਼ੀ ਥਾਂ ਸੀਗੀ, ਰਿਹਾਇਸ਼ੀ ਅਪਾਰਟਮੈਂਟ ਸੀ, ਉਹਦੀ ਵਰਤੋਂ ਕਮਰਸ਼ੀਅਲ ਕੰਮਾਂ ਵਾਸਤੇ ਭਾਰਤਭੂਸ਼ਣ ਆਸ਼ੂ ਦੇ ਇਸ ਕਰੀਬੀ ਦੇ ਵੱਲੋਂ ਕੀਤੀ ਗਈ ਹੈ। ਸੋ ਕਿਵੇਂ ਵੇਖਦੇ ਹੋ ਤੁਸੀਂ ਜਿਹੜੀਆਂ ਇਹ ਲਗਾਤਾਰ ਭਾਰਤਭੂਸ਼ਣ ਆਸ਼ੂ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ? ਦੋਸ਼ ਇਹ ਵੀ ਲੱਗੇ ਨੇ ਕਿ ਨਗਰ ਨਿਗਮ ਦਾ ਜਿਹੜਾ ਦਫ਼ਤਰ ਸੀ ਉਹਦੀ ਸੀਲ ਤੋੜੀ ਗਈ ਹੈ ਇਹਨਾਂ ਦੇ ਵੱਲੋਂ। ਸੋ ਹੋਰ ਵੀ ਬਹੁਤ ਸਾਰੇ ਐਲੀਗੇਸ਼ਨਸ ਭਾਰਤਭੂਸ਼ਣ ਆਸ਼ੂ ਦੇ ਇਸ ਕਰੀਬੀ ਦੇ ਉੱਤੇ ਲੱਗੇ ਨੇ। ਕਾਂਗਰਸ ਬਾਰ-ਬਾਰ ਕਹਿੰਦੀ ਆਈ ਹੈ ਕਿ ਬਾਰ-ਬਾਰ ਵਿਰੋਧੀਆਂ ਨੂੰ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਸੱਤਾਧਾਰੀ ਧਿਰ ਦੇ ਵੱਲੋਂ, ਪਰ ਫਿਰ ਉਹੀ ਹੈ ਕਿ ਸੰਧੂ ਸਾਹਿਬ, ਘੁਮਾ ਫਿਰਾ ਕੇ ਤਿੰਨ ਚਾਰ ਨਾਮ ਹੀ ਨੇ ਵਿਰੋਧੀਆਂ ਦੇ ਵਿੱਚ ਵੀ ਜਿਨ੍ਹਾਂ ਤੇ ਕਾਰਵਾਈਆਂ ਹੋ ਰਹੀਆਂ ਨੇ। ਸੋ ਹੁਣ ਫੇਰ ਤੋਂ ਭਾਰਤਭੂਸ਼ਣ ਆਸ਼ੂ ਨੂੰ ਅੜਿੱਕੇ ਦੇ ਉੱਤੇ ਲਿਆ, ਕਿਵੇਂ ਵੇਖਦੇ ਹੋ ਇਹਨੂੰ?
ਬਿਲਕੁਲ ਸਿਮਰਨ, ਭਾਰਤਭੂਸ਼ਣ ਆਸ਼ੂ ਕਾਫੀ ਚਰਚਿਤ ਨਾਮ ਹੈ। ਉਹਨਾਂ ਨੂੰ ਪਹਿਲਾਂ ਵੀ ਟੈਂਡਰ ਘੁਟਾਲੇ ਦੇ ਵਿੱਚ ਕਈ ਤਰ੍ਹਾਂ ਦੇ ਸਵਾਲਾਂ ਦਾ, ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪਿਆ, ਜੇਲ੍ਹ ਤੱਕ ਜਾਣਾ ਪਿਆ, ਜ਼ਮਾਨਤ ਦੇ ਉੱਤੇ ਬਾਹਰ ਆਏ। ਪਿੱਛੇ ਜਿਹੇ ਉਹਨਾਂ ਨੇ ਚੋਣ ਵੀ ਲੜੀ ਸੀਗੀ ਪਰ ਉਹ ਹਾਰ ਗਏ ਕਿਉਂਕਿ ਉੱਥੇ ਸੰਜੀਵ ਅਰੋੜਾ ਹੋਰਾਂ ਦੀ ਜਿੱਤ ਹੋਈ ਸੀ। ਦੂਜੇ ਨੰਬਰ ਦੇ ਉੱਤੇ ਜਿਹੜੇ ਨੇ ਇਹ ਭਾਰਤਭੂਸ਼ਣ ਆਸ਼ੂ ਆਏ ਸੀ। ਤੇ ਇਹਨਾਂ ਦੀਆਂ ਮੁਸ਼ਕਲਾਂ ਹੁਣ ਇਸ ਕਰਕੇ ਵਧੀਆਂ ਨੇ ਕਿਉਂਕਿ ਇਹਨਾਂ ਦਾ ਕੋਈ ਸਾਥੀ ਹੈ, ਕਰੀਬੀ ਦੱਸਿਆ ਜਾਂਦਾ ਹੈ, ਉਹ ਗ੍ਰਿਫਤਾਰ ਹੋ ਗਿਆ ਹੈ। ਹਾਲਾਂਕਿ ਸਿੱਧਾ ਸਬੰਧ ਆ ਜਿਹੜਾ ਉਹ ਭਾਰਤਭੂਸ਼ਣ ਆਸ਼ੂ ਦੇ ਨਾਲ ਇਹ ਨਹੀਂ ਜੁੜਦਾ, ਸਿਰਫ ਇੱਕ ਕਰੀਬੀ ਹੋਣ ਕਰਕੇ ਸਬੰਧ ਜ਼ਰੂਰ ਜੁੜਦਾ ਹੈ। ਖਬਰ ਮੁੱਖ ਤੌਰ ਦੇ ਉੱਤੇ ਇਹ ਹੈ ਕਿ ਕੁਝ ਜਿਹੜੇ ਰਿਹਾਇਸ਼ੀ ਇਲਾਕੇ ਹੁੰਦੇ ਨੇ ਉਹਨਾਂ ਨੂੰ ਕਮਰਸ਼ੀਅਲ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ ਬਿਨਾਂ ਕਿਸੇ ਪਰਮਿਸ਼ਨ ਤੋਂ, ਬਿਨਾਂ ਕਿਸੇ ਲਾਅ ਤੋਂ ਫੋਲੋ ਕੀਤੇ, ਤਾਂ ਉਹਦੇ ਨਾਲ ਜੁੜਿਆ ਮਾਮਲਾ ਹੈ। ਸੁਨੀਲ ਮੜੀਆ ਨਾਂ ਦੇ ਇੱਕ ਇਹਨਾਂ ਦੇ ਸਾਥੀ ਨੇ, ਲੁਧਿਆਣੇ ਦੇ ਨਾਲ ਸੰਬੰਧਿਤ ਨੇ। ਇਹਨਾਂ ਦੀ ਕਿਸੇ ਨੇ ਸ਼ਿਕਾਇਤ ਕੀਤੀ ਹੈ ਕਿ ਇਹਨਾਂ ਨੇ ਆਪਣੇ ਦਫ਼ਤਰ ਨੂੰ ਜਿਹਨੂੰ ਸੀਲ ਕਰ ਦਿੱਤਾ ਗਿਆ ਸੀਗਾ ਉਹਦੇ ਤਾਲੇ ਵਗੈਰਾ ਤੋੜੇ, ਸੀਲ ਤੋੜੀ ਤੇ ਉਸ ਦਫ਼ਤਰ ਨੂੰ ਮੁੜ ਬਹਾਲ ਕਰ ਲਿਆ। ਸਰਕਾਰ ਤੇ ਪ੍ਰਸ਼ਾਸਨ ਵੱਲੋਂ ਕੀਤੀ ਗਈ ਕਾਰਵਾਈ ਨੂੰ ਇਹਨਾਂ ਨੇ ਠਿੱਠ ਕਰਕੇ ਜਾਣਿਆ ਹੈ। ਤੇ ਇਸ ਕਰਕੇ ਇਹਨਾਂ ਦਾ ਧੌਲਾਗਿਰੀ ਅਪਾਰਟਮੈਂਟ ਦੇ ਵਿੱਚ ਸੀਲ ਕੀਤਾ ਗਿਆ ਸੀਗਾ ਦਫ਼ਤਰ ਤੇ ਇਹਨਾਂ ਨੇ ਦਫ਼ਤਰ ਦੇ ਤਾਲੇ ਤੋੜ ਦਿੱਤੇ। ਤੇ ਇਲਜ਼ਾਮ ਇਹ ਸੀਗੇ ਕਿ ਇਹ ਦਫ਼ਤਰ ਜਿਹੜਾ ਸੀਗਾ ਰਿਹਾਇਸ਼ੀ ਅਪਾਰਟਮੈਂਟ ਦੇ ਵਿੱਚ ਵਪਾਰਕ ਵਰਤੋਂ ਵਾਸਤੇ ਬਣਾ ਲਿਆ ਗਿਆ ਸੀਗਾ, ਇਸ ਕਰਕੇ ਸ਼ਿਕਾਇਤਾਂ ਵਗੈਰਾ ਹੋਈਆਂ ਸੀ। ਪਰ ਹੁਣ ਇਹਦੇ ਉੱਤੇ ਸਵਾਲ ਇਹ ਨੇ, ਕਹਿੰਦੇ ਜੀ ਦਰਜਨਾਂ ਹੀ ਸ਼ਿਕਾਇਤਾਂ ਆਈਆਂ ਹੋਈਆਂ ਨੇ ਅਜਿਹੇ ਮਾਮਲਿਆਂ ਦੀਆਂ ਕਿ ਜਿਨ੍ਹਾਂ ਨੇ ਰਿਹਾਇਸ਼ੀ ਨੂੰ ਕਮਰਸ਼ੀਅਲ ਦੇ ਵਿੱਚ ਬਦਲਿਆ ਹੋਇਆ ਹੈ, ਜਿਹੜੇ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਤਾਂ ਉਹ ਸ਼ਿਕਾਇਤਾਂ ਹੀ ਰਹਿ ਗਈਆਂ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਤੇ ਹੁਣ ਜਦੋਂ ਭਾਰਤ ਭੂਸ਼ਣ ਆਸ਼ੂ ਦੇ ਕਰੀਬੀ ਦਾ ਨਾਮ ਆ ਗਿਆ ਤਾਂ ਕਹਿੰਦੇ ਨਾਲ ਦੀ ਨਾਲ ਹੀ ਪ੍ਰਸ਼ਾਸਨ ਨੇ ਗ੍ਰਿਫਤਾਰੀ ਕਰ ਲਈ, ਆਪਣਾ ਕੰਮ ਸ਼ੁਰੂ ਕਰ ਦਿੱਤਾ। ਇਹਨੂੰ ਬਦਲਾਖੋਰੀ ਦੀ ਰਾਜਨੀਤੀ ਹੀ ਕਰਾਰ ਦਿੱਤਾ ਜਾ ਰਿਹਾ। ਹਾਲਾਂਕਿ ਵੱਡੇ ਜਿਹੜੇ ਲੀਡਰ ਨੇ ਉਹਨਾਂ ਦੇ ਬਿਆਨ ਇਸ ਮਾਮਲੇ ਦੇ ਵਿੱਚ ਨਹੀਂ ਆਏ, ਪਰ ਜਿਹੜੇ ਇੱਕ ਸੁਨੀਲ ਮੜੀਆ ਨਾਂ ਦੇ ਇਹਨਾਂ ਦੇ ਕਾਂਗਰਸੀ ਭਾਰਤ ਭੂਸ਼ਣ ਆਸ਼ੂ ਦੇ ਸਾਥੀ ਨੇ, ਉਹਨਾਂ ਦੀਆਂ ਮੁਸ਼ਕਲਾਂ ਜ਼ਰੂਰ ਵਧੀਆਂ ਨੇ। ਨਗਰ ਨਿਗਮ ਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਹੋਈ ਹੈ ਕਿ ਅਸੀਂ ਇਹਨਾਂ ਦਾ ਅਪਾਰਟਮੈਂਟ ਵਗੈਰਾ ਸੀਲ ਕਰਕੇ ਆਏ ਸੀ, ਪਰ ਇਹਨਾਂ ਨੇ ਨਿਯਮਾਂ ਨੂੰ ਤਾਕ ਦੇ ਉੱਤੇ ਟੰਗਦੇ ਹੋਏ ਉਹ ਅਪਾਰਟਮੈਂਟ ਖੋਲ੍ਹ ਦਿੱਤਾ ਹੈ।
ਸੰਧੂ ਸਾਹਿਬ, ਕਾਂਗਰਸ ਦੇ ਸਾਬਕਾ ਮੰਤਰੀ ਦੀ ਜੇ ਆਪਾਂ ਗੱਲ ਕਰੀਏ, ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ, ਉਹਨਾਂ ਦੀਆਂ ਮੁਸ਼ਕਲਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ, ਕਿਉਂਕਿ ਇਸ ਵਾਰ ਉਹਨਾਂ ਦੇ ਇੱਕ ਕਰੀਬੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਕਾਰਨ ਕੀ ਦੱਸੇ ਗਏ ਨੇ, ਕਹਿੰਦੇ ਕਿ ਰਿਹਾਇਸ਼ੀ ਥਾਂ ਸੀਗੀ, ਰਿਹਾਇਸ਼ੀ ਅਪਾਰਟਮੈਂਟ ਸੀ, ਉਹਦੀ ਵਰਤੋਂ ਕਮਰਸ਼ੀਅਲ ਕੰਮਾਂ ਵਾਸਤੇ ਭਾਰਤ ਭੂਸ਼ਣ ਆਸ਼ੂ ਦੇ ਇਸ ਕਰੀਬੀ ਦੇ ਵੱਲੋਂ ਕੀਤੀ ਗਈ ਹੈ। ਸੋ ਕਿਵੇਂ ਵੇਖਦੇ ਹੋ ਤੁਸੀਂ ਜਿਹੜੀਆਂ ਇਹ ਲਗਾਤਾਰ ਭਾਰਤ ਭੂਸ਼ਣ ਆਸ਼ੂ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ? ਦੋਸ਼ ਇਹ ਵੀ ਲੱਗੇ ਨੇ ਕਿ ਨਗਰ ਨਿਗਮ ਦਾ ਜਿਹੜਾ ਦਫ਼ਤਰ ਸੀ ਉਹਦੀ ਸੀਲ ਤੋੜੀ ਗਈ ਹੈ ਇਹਨਾਂ ਦੇ ਵੱਲੋਂ। ਸੋ ਹੋਰ ਵੀ ਬਹੁਤ ਸਾਰੇ ਐਲੀਗੇਸ਼ਨਸ ਭਾਰਤ ਭੂਸ਼ਣ ਆਸ਼ੂ ਦੇ ਇਸ ਕਰੀਬੀ ਦੇ ਉੱਤੇ ਲੱਗੇ ਨੇ। ਕਾਂਗਰਸ ਬਾਰ-ਬਾਰ ਕਹਿੰਦੀ ਆਈ ਹੈ ਕਿ ਬਾਰ-ਬਾਰ ਵਿਰੋਧੀਆਂ ਨੂੰ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਸੱਤਾਧਾਰੀ ਧਿਰ ਦੇ ਵੱਲੋਂ, ਪਰ ਫਿਰ ਉਹੀ ਹੈ ਕਿ ਸੰਧੂ ਸਾਹਿਬ, ਘੁਮਾ ਫਿਰਾ ਕੇ ਤਿੰਨ ਚਾਰ ਨਾਮ ਹੀ ਨੇ ਵਿਰੋਧੀਆਂ ਦੇ ਵਿੱਚ ਵੀ ਜਿਨ੍ਹਾਂ ਤੇ ਕਾਰਵਾਈਆਂ ਹੋ ਰਹੀਆਂ ਨੇ। ਸੋ ਹੁਣ ਫਿਰ ਤੋਂ ਭਾਰਤ ਭੂਸ਼ਣ ਆਸ਼ੂ ਨੂੰ ਅੜਿੱਕੇ ਦੇ ਉੱਤੇ ਲਿਆ, ਕਿਵੇਂ ਵੇਖਦੇ ਹੋ ਇਹਨੂੰ?
ਬਿਲਕੁਲ ਸਿਮਰਨ, ਭਾਰਤ ਭੂਸ਼ਣ ਆਸ਼ੂ ਕਾਫੀ ਚਰਚਿਤ ਨਾਮ ਹੈ। ਉਹਨਾਂ ਨੂੰ ਪਹਿਲਾਂ ਵੀ ਟੈਂਡਰ ਘੁਟਾਲੇ ਦੇ ਵਿੱਚ ਕਈ ਤਰ੍ਹਾਂ ਦੇ ਸਵਾਲਾਂ ਦਾ, ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪਿਆ, ਜੇਲ੍ਹ ਤੱਕ ਜਾਣਾ ਪਿਆ, ਜ਼ਮਾਨਤ ਦੇ ਉੱਤੇ ਬਾਹਰ ਆਏ। ਪਿੱਛੇ ਜਿਹੇ ਉਹਨਾਂ ਨੇ ਚੋਣ ਵੀ ਲੜੀ ਸੀਗੀ, ਪਰ ਉਹ ਹਾਰ ਗਏ ਕਿਉਂਕਿ ਉੱਥੇ ਸੰਜੀਵ ਅਰੋੜਾ ਹੋਰਾਂ ਦੀ ਜਿੱਤ ਹੋਈ ਸੀ। ਦੂਜੇ ਨੰਬਰ ਦੇ ਉੱਤੇ ਜਿਹੜੇ ਨੇ ਇਹ ਭਾਰਤ ਭੂਸ਼ਣ ਆਸ਼ੂ ਆਏ ਸੀ। ਤੇ ਇਹਨਾਂ ਦੀਆਂ ਮੁਸ਼ਕਲਾਂ ਹੁਣ ਇਸ ਕਰਕੇ ਵਧੀਆਂ ਨੇ ਕਿਉਂਕਿ ਇਹਨਾਂ ਦਾ ਕੋਈ ਸਾਥੀ ਹੈ, ਕਰੀਬੀ ਦੱਸਿਆ ਜਾਂਦਾ ਹੈ, ਉਹ ਗ੍ਰਿਫਤਾਰ ਹੋ ਗਿਆ ਹੈ। ਹਾਲਾਂਕਿ ਸਿੱਧਾ ਸਬੰਧ ਆ ਜਿਹੜਾ ਉਹ ਭਾਰਤ ਭੂਸ਼ਣ ਆਸ਼ੂ ਦੇ ਨਾਲ ਇਹ ਨਹੀਂ ਜੁੜਦਾ, ਸਿਰਫ ਇੱਕ ਕਰੀਬੀ ਹੋਣ ਕਰਕੇ ਸਬੰਧ ਜ਼ਰੂਰ ਜੁੜਦਾ ਹੈ। ਖਬਰ ਮੁੱਖ ਤੌਰ ਦੇ ਉੱਤੇ ਹੈ ਕਿ ਕੁਝ ਜਿਹੜੇ ਰਿਹਾਇਸ਼ੀ ਇਲਾਕੇ ਹੁੰਦੇ ਨੇ ਉਹਨਾਂ ਨੂੰ ਕਮਰਸ਼ੀਅਲ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ ਬਿਨਾਂ ਕਿਸੇ ਪਰਮਿਸ਼ਨ ਤੋਂ, ਬਿਨਾਂ ਕਿਸੇ ਲਾਅ ਤੋਂ ਫੋਲੋ ਕੀਤੇ, ਤਾਂ ਉਹਦੇ ਨਾਲ ਜੁੜਿਆ ਮਾਮਲਾ ਹੈ। ਸੁਨੀਲ ਮੜੀਆ ਨਾਂ ਦੇ ਇੱਕ ਇਹਨਾਂ ਦੇ ਸਾਥੀ ਨੇ, ਲੁਧਿਆਣੇ ਦੇ ਨਾਲ ਸੰਬੰਧਿਤ ਨੇ। ਇਹਨਾਂ ਦੀ ਕਿਸੇ ਨੇ ਸ਼ਿਕਾਇਤ ਕੀਤੀ ਹੈ ਕਿ ਇਹਨਾਂ ਨੇ ਆਪਣੇ ਦਫ਼ਤਰ ਨੂੰ, ਜਿਹਨੂੰ ਸੀਲ ਕਰ ਦਿੱਤਾ ਗਿਆ ਸੀਗਾ, ਉਹਦੇ ਤਾਲੇ ਵਗੈਰਾ ਤੋੜੇ, ਸੀਲ ਤੋੜੀ ਤੇ ਉਸ ਦਫ਼ਤਰ ਨੂੰ ਮੁੜ ਬਹਾਲ ਕਰ ਲਿਆ। ਸਰਕਾਰ ਤੇ ਪ੍ਰਸ਼ਾਸਨ ਵੱਲੋਂ ਕੀਤੀ ਗਈ ਕਾਰਵਾਈ ਨੂੰ ਇਹਨਾਂ ਨੇ ਠਿੱਠ ਕਰਕੇ ਜਾਣਿਆ ਹੈ। ਤੇ ਇਸ ਕਰਕੇ ਇਹਨਾਂ ਦਾ ਧੌਲਾਗਿਰੀ ਅਪਾਰਟਮੈਂਟ ਦੇ ਵਿੱਚ ਸੀਲ ਕੀਤਾ ਗਿਆ ਸੀਗਾ ਦਫ਼ਤਰ, ਤੇ ਇਹਨਾਂ ਨੇ ਦਫ਼ਤਰ ਦੇ ਤਾਲੇ ਤੋੜ ਦਿੱਤੇ। ਤੇ ਇਲਜ਼ਾਮ ਇਹ ਸੀਗੇ ਕਿ ਇਹ ਦਫ਼ਤਰ ਜਿਹੜਾ ਸੀਗਾ ਰਿਹਾਇਸ਼ੀ ਅਪਾਰਟਮੈਂਟ ਦੇ ਵਿੱਚ ਵਪਾਰਕ ਵਰਤੋਂ ਵਾਸਤੇ ਬਣਾ ਲਿਆ ਗਿਆ ਸੀਗਾ, ਇਸ ਕਰਕੇ ਸ਼ਿਕਾਇਤਾਂ ਵਗੈਰਾ ਹੋਈਆਂ ਸੀ। ਪਰ ਹੁਣ ਇਹਦੇ ਉੱਤੇ ਸਵਾਲ ਇਹ ਨੇ, ਕਹਿੰਦੇ ਜੀ ਦਰਜਨਾਂ ਹੀ ਸ਼ਿਕਾਇਤਾਂ ਆਈਆਂ ਹੋਈਆਂ ਨੇ ਅਜਿਹੇ ਮਾਮਲਿਆਂ ਦੀਆਂ ਕਿ ਜਿਨ੍ਹਾਂ ਨੇ ਰਿਹਾਇਸ਼ੀ ਨੂੰ ਕਮਰਸ਼ੀਅਲ ਦੇ ਵਿੱਚ ਬਦਲਿਆ ਹੋਇਆ ਹੈ, ਜਿਹੜੇ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਤਾਂ ਉਹ ਸ਼ਿਕਾਇਤਾਂ ਹੀ ਰਹਿ ਗਈਆਂ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਤੇ ਹੁਣ ਜਦੋਂ ਭਾਰਤ ਭੂਸ਼ਣ ਆਸ਼ੂ ਦੇ ਕਰੀਬੀ ਦਾ ਨਾਮ ਆ ਗਿਆ ਤਾਂ ਕਹਿੰਦੇ ਨਾਲ ਦੀ ਨਾਲ ਹੀ ਪ੍ਰਸ਼ਾਸਨ ਨੇ ਗ੍ਰਿਫਤਾਰੀ ਕਰ ਲਈ, ਆਪਣਾ ਕੰਮ ਸ਼ੁਰੂ ਕਰ ਦਿੱਤਾ। ਇਹਨੂੰ ਬਦਲਾਖੋਰੀ ਦੀ ਰਾਜਨੀਤੀ ਹੀ ਕਰਾਰ ਦਿੱਤਾ ਜਾ ਰਿਹਾ। ਹਾਲਾਂਕਿ ਵੱਡੇ ਜਿਹੜੇ ਲੀਡਰ ਨੇ ਉਹਨਾਂ ਦੇ ਬਿਆਨ ਇਸ ਮਾਮਲੇ ਦੇ ਵਿੱਚ ਨਹੀਂ ਆਏ, ਪਰ ਜਿਹੜੇ ਇੱਕ ਸੁਨੀਲ ਮੜੀਆ ਨਾਂ ਦੇ ਇਹਨਾਂ ਦੇ ਕਾਂਗਰਸੀ ਭਾਰਤ ਭੂਸ਼ਣ ਆਸ਼ੂ ਦੇ ਸਾਥੀ ਨੇ, ਉਹਨਾਂ ਦੀਆਂ ਮੁਸ਼ਕਲਾਂ ਜ਼ਰੂਰ ਵਧੀਆਂ ਨੇ। ਨਗਰ ਨਿਗਮ ਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਹੋਈ ਹੈ ਕਿ ਅਸੀਂ ਇਹਨਾਂ ਦਾ ਅਪਾਰਟਮੈਂਟ ਵਗੈਰਾ ਸੀਲ ਕਰਕੇ ਆਏ ਸੀ, ਪਰ ਇਹਨਾਂ ਨੇ ਨਿਯਮਾਂ ਨੂੰ ਤਾਕ ਦੇ ਉੱਤੇ ਟੰਗਦੇ ਹੋਏ ਉਹ ਅਪਾਰਟਮੈਂਟ ਖੋਲ੍ਹ ਦਿੱਤਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।